ਉਮਰ ਹੈ ਤੁਹਾਡੀ?
72 ਸਾਲਾਂ ਦੀ।
72 ਸਾਲਾਂ ਦੇ ਹੋ। ਕਹਿੰਦੇ ਆਹ ਉਮਰ ਦੇ ਵਿੱਚ ਤਾਂ ਘਰੇ ਬਹਿਣਾ ਚਾਹੀਦਾ, ਰਜਾਈਆਂ ਦੇ ਵਿੱਚ ਤੁਸੀਂ ਸੜਕਾਂ ਤੇ ਬੈਠੇ ਹੋ।
ਉਹ
ਤੁਹਾਡੀ ਉਮਰ 72 ਸਾਲ ਦੀ ਹੋਈ ਪਈ ਹੈ, ਇਸ ਟਾਈਮ ਤੁਹਾਡੇ ਪੈਰ ਤੇ ਸੱਟ ਵੱਜੀ ਹੋਈ ਹੈ। ਕਹਿੰਦੇ ਬਜ਼ੁਰਗਾਂ ਦਾ ਰਜਾਈ 'ਚ ਬਹਿਣ ਦਾ ਟਾਈਮ ਹੁੰਦਾ ਹੈ ਠੰਡ, ਤਾਂ ਕਹਿੰਦੇ ਬਜ਼ੁਰਗਾਂ ਦਾ ਬਾਹਲੀ ਜਲਦੀ ਲੱਗਦੀ ਹੈ, ਦਿੱਕਤ ਹੋ ਜਾਂਦੀ ਹੈ, ਪਰ ਤੁਸੀਂ ਸੜਕਾਂ ਤੇ ਕੋਰ ਦੀ ਠੰਡ ਪਈ ਦੇ ਕੋਲੇ ਧੂਣੀ ਬਾਲੀ ਬੈਠੇ ਹੋ।
ਦੁਬਾਰਾ ਹੋਣਾ ਐਵੇਂ ਮੰਨਦਾ ਨਹੀਂ। ਐਵੇਂ ਮੋਦੀ ਮੰਨਦਾ ਨਹੀਂ ਗੋਡਾ ਰੱਖੇ ਬਿਨਾ। ਜੇ ਹੁਣ ਸਾਡੇ ਵਰਗੇ, ਜਿਵੇਂ ਤੁਸੀਂ ਬੁੜਾ ਆਨੇ ਹੋ, ਪਰ ਦਿਲ ਨਹੀਂ ਬੁੜਾ। ਵੀ ਜਿੰਨਾ ਚਿਰ ਮੋਦੀ ਤੋਂ ਮਨਾਉਣਾ ਪਊਗਾ ਇਹ ਸਾਰਾ ਕੁਝ, ਵੀ ਜਿੰਨਾ ਚਿਰ ਮੋਦੀ ਮੰਨਦਾ ਨਹੀਂ, ਓਨਾ ਚਿਰ ਨਹੀਂ ਬੈਠਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjab Haryana live ਦੇ ਨਾਲ। ਤਾਂ ਤਮਾਮ ਤਸਵੀਰਾਂ ਨੇ ਨੈਸ਼ਨਲ ਹਾਈਵੇ 9 ਦੀਆਂ, ਜਿੱਥੇ ਕਿ ਅੱਜ ਪੰਜਾਬ ਬੰਦ ਦੇ ਸੱਦੇ ਨੂੰ ਲੈ ਕੇ ਜਿੱਥੇ ਕਿ ਕਿਸਾਨ ਆਗੂ ਨੇ ਸੜਕਾਂ ਤੇ ਉਤਰੇ ਨੇ। ਲਗਾਤਾਰ ਜਿਹੜੇ ਰੋਡਾਂ ਤੇ ਧਰਨੇ ਮੁਜ਼ਾਹਰੇ ਨੇ ਜਿਹੜੇ ਸ਼ੁਰੂ ਹੋ ਚੁੱਕੇ ਨੇ। ਤਾਂ ਇਹ ਤਸਵੀਰਾਂ ਲੰਬੀ ਦੇ ਨੈਸ਼ਨਲ ਹਾਈਵੇ 9 ਦੀਆਂ, ਜਿੱਥੇ ਕਿ ਜਿਹੜੇ ਕਿਸਾਨ ਆਗੂ ਸਿੱਧੂਪੁਰ ਜਥੇਬੰਦੀ ਦੇ ਨੇ, ਪਰ ਉਹ ਅੱਜ ਧਰਨੇ ਮੁਜ਼ਾਹਰਿਆਂ ਤੇ ਬੈਠੇ ਹੋਏ ਨੇ। ਪੂਰੇ ਜਿਹੜਾ ਲੰਬੀ ਦਾ ਬਾਜ਼ਾਰ ਬੰਦ ਕਰਾਇਆ ਹੋਇਆ। ਉੱਥੇ ਜੇ ਸੁਰੱਖਿਆ ਦੀ ਗੱਲ ਕਰ ਲਈਏ ਤਾਂ ਪੁਲਿਸ ਸੁਰੱਖਿਆ ਜਿਹੜੀ ਉਹ ਵੱਡੇ ਤੌਰ ਦੇ ਉੱਤੇ ਨਜ਼ਰ ਆਈ ਹੈ। ਪੁਲਿਸ ਨੇ ਧਰਨੇ ਮੁਜ਼ਾਹਰੇ ਤੋਂ ਤਕਰੀਬਨ 200 ਮੀਟਰ ਦੀ ਦੂਰੀ ਦੇ ਉੱਤੇ ਜਿਹੜੇ ਬੈਰੀਕੇਟਿੰਗ ਲਗਾ ਕੇ ਟ੍ਰੈਫਿਕ ਡਿਵਰਟ ਕੀਤਾ ਹੋਇਆ। ਤਾਂ ਉੱਥੇ ਹੀ ਜਿਹੜੇ ਬਾਜ਼ਾਰ ਨੇ ਸਾਰੇ ਬੰਦ ਨੇ, ਪੈਟਰੋਲ ਪੰਪ ਨੇ ਜਿਹੜੇ ਸਾਰੇ ਬੰਦ ਨਜ਼ਰ ਆਏ ਨੇ। ਤਾਂ ਉੱਥੇ ਹੀ ਜਿਹੜਾ ਆਵਾਜਾਈ ਹੈ, ਪ੍ਰਾਈਵੇਟ ਆਵਾਜਾਈ ਹੈ, ਉਹ ਵੀ ਬਿਲਕੁਲ ਬੰਦ ਕੀਤੀ ਹੋਈ ਹੈ। ਤਾਂ ਤਮਾਮ ਜਾਣਕਾਰੀ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਇਸ ਤਰ੍ਹਾਂ ਜਿਹੜੀ ਸਥਿਤੀ ਹੈ, ਜਿਹੜੀ ਕਿਸਾਨ ਆਗੂ ਨੇ ਜਿਹੜੇ ਉਹ ਲਗਾਤਾਰ ਸੜਕਾਂ ਤੇ ਨਜ਼ਰ ਆਏ ਨੇ। ਤਾਂ ਉੱਥੇ ਹੀ ਆਓ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਨਜ਼ਰ ਆਇਆ। ਤਾਂ ਜਿਹੜੇ ਮਾਹੌਲ ਦੀ ਗੱਲ ਕਰਦੇ ਹਾਂ ਤਾਂ ਮਾਹੌਲ ਜਿਹੜਾ ਨਜ਼ਰ ਆ ਰਿਹਾ, ਤਾਂ ਵੱਖ-ਵੱਖ ਜਿਹੜੇ ਮਾਹੌਲ ਹੈ, ਜਿਹੜੇ ਠੰਡ ਜਿਹੜੇ ਨੇ, ਕੋਰੇ ਦੀ ਠੰਡ ਹੈ ਜਿਹੜੀ ਉਹ ਪੈਂਦੀ ਨਜ਼ਰ ਆਈ ਹੈ। ਤਾਂ ਉਸ ਤੋਂ ਬਾਅਦ ਜਿਹੜੇ ਬਜ਼ੁਰਗ ਨੇ ਉਹ ਅੱਗ ਦੀ ਜਿਹੜੀ ਧੂਣੀ ਕਹਿ ਸਕਦੇ ਆ ਉਹ ਵੀ ਬਾਲੀ ਬੈਠੇ ਹੋਏ ਨੇ। ਤਾਂ ਉੱਥੇ ਵੀ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਤਾਂ ਕਿਵੇਂ ਬਾਪੂ ਜੀ, ਕੀ ਨਾਮ ਹੈ, ਕਿਹੜੇ ਪਿੰਡ ਹੈ?
ਮੇਰਾ ਨਾਂ ਜੀਤਾ ਹੈ, ਪਿੰਡ ਧੌਲਾ ਹੈ। ਧੌਲਾ ਇੱਥੋਂ 10 ਕਿਲੋਮੀਟਰ ਹੈ।
ਹਾਂ, ਤੇ ਕਿੰਨੀ ਉਮਰ ਹੈ ਤੁਹਾਡੀ?
72 ਸਾਲਾਂ ਦੀ।
72 ਸਾਲਾਂ ਦੇ ਹੋ। ਕਹਿੰਦੇ ਆਹ ਉਮਰ ਦੇ ਵਿੱਚ ਤਾਂ ਘਰੇ ਬਹਿਣਾ ਚਾਹੀਦਾ, ਰਜਾਈਆਂ ਦੇ ਵਿੱਚ ਤੁਸੀਂ ਸੜਕਾਂ ਤੇ ਬੈਠੇ ਹੋ।
ਉਹ ਮੁਸ਼ਕਲ ਆਈ ਪਈ ਹੈ ਇਸ ਟਾਈਮ, ਮੁਸ਼ਕਲ ਆਈ ਖੜੀ ਹੈ। ਸਾਰੀ ਕਿਸਾਨੀ ਤੇ ਮੁਸ਼ਕਲ ਹੈ, ਡੱਲੇਵਾਲ ਤੇ ਮੁਸ਼ਕਲ ਹੈ। ਹੁਣ ਰਜਾਈਆਂ 'ਚ ਬਹਿਣਾ ਤਾਂ ਗਲਤ ਹੈ, ਜਿਹੜਾ ਕੋਈ ਬੈਠਾ ਉਹਨੂੰ ਵੀ ਨਹੀਂ ਬਹਿਣਾ ਚਾਹੀਦਾ।
ਜੇ ਕੋਈ ਮੈਥੋਂ ਵੱਡਾ ਹੈ, ਉਹਨੂੰ ਵੀ ਨਹੀਂ ਬਹਿਣਾ ਚਾਹੀਦਾ। ਛੋਟੇ ਨੂੰ ਤਾਂ ਬਹਿਣਾ ਜਮਾਂ ਹੀ ਮਾੜੀ ਗੱਲ ਹੈ। ਹੁਣ ਤਾਂ ਸੜਕਾਂ ਤੇ ਆ ਕੇ ਡੱਲੇਵਾਲ ਦਾ ਸਾਥ ਦਿਓ। ਹਰ ਕੋਈ ਬੱਚਾ ਹੈ, ਕੋਈ ਬੱਚੀ ਹੈ, ਕੋਈ ਬੁੜਾ ਹੈ, ਕੋਈ ਬੁੜੀ ਹੈ, ਡੱਲੇਵਾਲ ਮਗਰ ਚੱਲੋ, ਉਹਦਾ ਸੋਚੋ ਵੀ ਕਿਵੇਂ ਬਚੇ ਉਹ।
ਕਹਿੰਦੇ ਡੱਲੇਵਾਲ ਸਾਹਿਬ ਕਹਿੰਦੇ ਮੇਰੀ ਲਾਸ਼ ਨਾ ਚੱਕਿਓ, ਮੰਗਾਂ ਮਨਵਾਣੀ ਐ, ਐਮਐਸਪੀ ਲੈਣੀ ਲੈਣੀ ਆ ਆਪਾਂ।
ਹਾਂਜੀ, ਫਿਰ ਲੈਣੀ ਜੇ ਆਪਾਂ ਮਗਰ ਹੋਵਾਂਗੇ ਤਾਂ ਫੇਰ ਹੀ ਲਈ ਜਾਊ ਨਾ। ਜੇ ਆਪਾਂ ਮਗਰ ਹੋਵਾਂਗੇ, ਡੱਲੇਵਾਲ ਦੇ ਮਗਰ ਖੜੇ ਆ ਸਾਰਾ ਪੰਜਾਬ, ਤਾਂ ਜ਼ਰੂਰ ਸਰਕਾਰ ਚ ਪਊਗੀ। ਸਰਕਾਰ ਨੂੰ ਲੱਗੂਗਾ ਵੀ ਸਾਰਾ ਪੰਜਾਬ ਇਕੱਠਾ ਹੈ।
ਤੁਹਾਡੀ ਉਮਰ 72 ਸਾਲ ਦੀ ਹੋਈ ਪਈ ਹੈ, ਇਸ ਟਾਈਮ ਤੁਹਾਡੇ ਪੈਰ ਤੇ ਸੱਟ ਵੱਜੀ ਹੋਈ ਹੈ। ਕਹਿੰਦੇ ਬਜ਼ੁਰਗਾਂ ਦਾ ਰਜਾਈ 'ਚ ਬਹਿਣ ਦਾ ਟਾਈਮ ਹੁੰਦਾ ਹੈ ਠੰਡ, ਤਾਂ ਕਹਿੰਦੇ ਬਜ਼ੁਰਗਾਂ ਦਾ ਬਾਹਲੀ ਜਲਦੀ ਲੱਗਦੀ ਹੈ, ਦਿੱਕਤ ਹੋ ਜਾਂਦੀ ਹੈ, ਪਰ ਤੁਸੀਂ ਸੜਕਾਂ ਤੇ ਕੋਰ ਦੀ ਠੰਡ ਪਈ ਦੇ ਕੋਲੇ ਧੂਣੀ ਬਾਲੀ ਬੈਠੇ।
ਜੀ ਫਿਰ ਹੁਣ ਉਹੀ ਗੱਲ ਫੇਰ ਵੀ ਇਹਦਾ ਅਸੀਂ ਤਾਂ ਵੀ ਕੁਝ ਵੀ ਕਰਨਾ ਪਵੇ ਕਰਾਂਗੇ ਅਜੇ ਤਾਈਂ, ਜਦ ਤੱਕ ਸਾਹ ਵਗਦੇ ਆ ਨਾ, ਉਹ ਡੱਲੇਵਾਲ ਮਗਰ ਖੜਾਂਗੇ, ਕੁਝ ਵੀ ਕਰਨਾ ਪਵੇ ਭਲਾ।
ਅਕਸਰ ਪਹਿਲਾਂ ਜਦੋਂ ਧਰਨਾ ਜਿਹੜਾ ਆਪਣਾ ਦਿੱਲੀ ਚੱਲਿਆ, ਮੋਰਚਾ ਚੱਲਿਆ, ਉਦੋਂ ਇੱਕ ਗੱਲ ਚੱਲੀ ਸੀ ਕਿ ਮੋਦੀ ਦੀ ਧੌਣ 'ਚ ਗੋਡਾ ਰੱਖਤਾ ਆਪਾਂ, ਤੇ ਐਤਕੀ ਫਿਰ ਉਹੀ ਕੰਮ ਦੁਬਾਰਾ ਹੋਣਾ।
ਤੇ ਦੁਬਾਰਾ ਹੋਣਾ, ਐਵੇਂ ਮੰਨਦਾ ਨਹੀਂ। ਐਵੇਂ ਮੋਦੀ ਮੰਨਦਾ ਨਹੀਂ ਗੋਡਾ ਰੱਖੇ ਬਿਨਾ। ਜੇ ਹੁਣ ਸਾਡੇ ਵਰਗੇ ਜਿਵੇਂ ਤੁਸੀਂ ਬੁੜਾ ਆਨੇ ਹੋ, ਪਰ ਦਿਲ ਨਹੀਂ ਬੁੜਾ। ਵੀ ਜਿੰਨਾ ਚਿਰ ਮੋਦੀ ਤੋਂ ਮਨਾਉਣਾ ਪਊਗਾ ਇਹ ਸਾਰਾ ਕੁਝ, ਵੀ ਜਿੰਨਾ ਚਿਰ ਮੋਦੀ ਮੰਨਦਾ ਨਹੀਂ, ਓਨਾ ਚਿਰ ਨਹੀਂ ਬੈਠਾਂਗੇ, ਜਿਉਂ ਕਿ ਤਿਉਂ ਚੱਲਾਂਗੇ ਓਨਾ ਚਿਰ।
ਬਾਪੂ, ਮੋਦੀ ਲੱਗਦਾ ਮੰਨ ਜੂਗਾ ਕਿ ਪਹਿਲਾਂ ਵੀ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਐਤਕੀ ਉਹ ਇਕੱਠ ਜਿਹੜਾ ਦਿਖਦਾ ਨਹੀਂ ਪਿਆ, ਇਕਜੁੱਟਤਾ ਦਿਖਦੀ ਨਹੀਂ ਪਈ।
ਨਹੀਂ, ਉਹ ਸਾਰੇ ਇਕੱਠੇ ਹੋਣਾ ਚਾਹੀਦੇ, ਸਾਰੇ ਯੂਨੀਅਨ, ਸਾਰੇ ਜਿੰਨੇ ਯੂਨੀਅਨ ਸਾਰੇ ਨੂੰ ਇਕੱਠੇ ਹੋਣਾ ਚਾਹੀਦੀ ਹੈ। ਵੀ ਜਿੰਨੀਆਂ ਯੂਨੀਅਨ ਇਕੱਠੇ ਅੱਗੇ ਸੀ, ਹੁਣ ਵੀ ਹੋਣ, ਤੇ ਸਾਰਾ ਇਕੱਠਾ ਕੰਮ ਤਾਂ ਕੋਈ ਵੀ ਇੱਕ ਹੀ ਨਹੀਂ ਹੁੰਦਾ। ਜੋ ਵੀ ਕੰਮ ਆ ਸਾਰਾ ਇੱਕ ਹੀ ਨਾ ਹੋਊਗਾ। ਜਦੋਂ ਆਪਾਂ ਇੱਕ ਨਹੀਂ ਕਰਦਾ, ਫਿਰ ਉਹ ਪਿੱਛੇ ਇੱਕ ਦੂਜਾ ਪਿੱਛੇ ਹੋਈ ਜਾਂਦਾ। ਪਰ ਕੰਮ ਅਸੀਂ ਤਾਂ ਬਣਾ ਕੇ ਹਟਾਂਗੇ, ਜਦੋਂ ਮਰਜ਼ੀ ਪੌਣੇ ਚਿਰ ਬੈਠੇ ਹੀ ਆ।
ਐਮਐਸਪੀ ਲੈ ਕੇ ਹਟਣੀ।
ਇਹ ਲੈ ਕੇ ਹਟਣੀ।
ਤਾਂ ਲਗਾਤਾਰ ਦੀਆਂ ਤਸਵੀਰਾਂ ਜਿਹੜੀਆਂ ਦੇਖੋ, ਕੋਰ ਦੀ ਠੰਡ ਪੈ ਰਹੀ ਹੈ, ਤਾਂ ਜਿੱਥੇ ਕਿਸਾਨ ਆਗੂ ਨੇ ਜਿਹੜੇ ਉਹ ਠੰਡ ਦੇ ਵਿੱਚ ਹੀ ਇੱਕ ਧੂਣੀ ਵੀ ਬਾਲ ਕੇ ਤੇ ਨਾਲ ਹੱਥ ਸੇਕਦੇ ਵੀ ਨਜ਼ਰ ਆਏ ਨੇ। ਤਾਂ ਇਹੋ ਜਿਹੀਆਂ ਤਸਵੀਰਾਂ, ਐਕਸਕਲੂਸਿਵ ਤਸਵੀਰਾਂ ਨੇ ਜਿੱਥੇ ਅੱਜ ਸਵੇਰ ਦੀ ਜਿਹੜੀ ਧੁੰਦ ਪਰ ਸੀ ਜਿਹੜੀ ਵੱਡੇ ਤੌਰ ਦੇ ਉੱਤੇ ਨਜ਼ਰ ਆਈ ਹੈ, ਤਾਂ ਉਸ ਤੋਂ ਬਾਅਦ ਜਿਹੜਾ ਇਹੋ ਜਿਹਾ ਜਿਹੜਾ ਮਾਹੌਲ ਬਣਦਾ ਨਜ਼ਰ ਆਇਆ। ਬਾਈ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ? ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਨਾਂ ਜੀ ਭੁਪਿੰਦਰ ਸਿੰਘ, ਪਿੰਡ ਫਤਿਹ ਮੰਨੀਆਂ ਵਾਲਾ ਜੀ।
ਕੀ ਕਹਿਣਾ ਚਾਹੋਗੇ, ਅੱਜ ਧਰਨੇ ਪ੍ਰਦਰਸ਼ਨ ਤੇ ਬੈਠੇ ਹੋ ਲਗਾਤਾਰ, ਕਹਿੰਦੇ ਅੱਜ ਪੰਜਾਬ ਬੰਦ ਹੈ, ਪਰ ਪੰਜਾਬ ਬੰਦ ਦੇ ਨਾਲ ਕਹਿੰਦੇ ਨੌਜਵਾਨਾਂ ਦਾ ਸਾਥ ਬੜਾ ਦਿਖਿਆ।
ਨੌਜਵਾਨ ਦੇ ਸਾਥ ਦੇਈ ਜਾਂਦੇ ਜੀ, ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਆਪਾਂ ਨੂੰ। ਆਪਣੀ ਤਾਂ ਬੇਨਤੀ ਕਰਦੇ ਵੀ 32 ਜਥੇਬੰਦੀਆਂ ਜੀ, ਸਾਰੇ ਇੱਕ ਮੰਚ ਤੇ ਇਕੱਠੀਆਂ ਹੋਣ, ਸਾਰੇ ਸਹਿਯੋਗ ਕਰਨ ਜੀ ਜਗਜੀਤ ਸਿੰਘ ਡੱਲੇਵਾਲ ਦਾ ਜੀ। ਠੀਕ ਹੈ ਜੀ, ਤੇ ਸਾਡੇ ਪਿੰਡ ਤੋਂ ਆ ਬੋਲੋ ਜੀ, ਆਜੋ ਜੀ।
ਬਾਪੂ ਜੀ, ਕੀ ਨਾਮ ਹੈ?
ਚਰਨਜੀਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਫਤਿਹਪੁਰ ਮਣੀ ਵਾਲੇ ਦੇ ਜੀ।
ਫਤਿਹਪੁਰ ਮਣੀ ਵਾਲੇ ਦੇ।
ਹਾਂਜੀ।
ਕਹਿੰਦੇ ਥੋੜੀ ਤਾਂ ਉਮਰ ਰਜਾਈਆਂ 'ਚ ਬਹਿਣ ਦੀ ਹੈ, ਉਮਰ ਬਹੁਤ ਹੈ, ਪਰ ਕਹਿੰਦੇ ਹੁਣ ਤੁਹਾਨੂੰ ਰਜਾਈ 'ਚ ਬਹਿਣਾ ਚਾਹੀਦਾ, ਤੁਸੀਂ ਸੜਕਾਂ ਤੇ ਬੈਠੇ।
ਅਸੀਂ ਤਾਂ ਜੀ ਸੜਕਾਂ ਤੇ ਬੈਠੇ ਰਹਾਂਗੇ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ। ਅਸੀਂ ਉੱਠਣਾ ਨਹੀਂ, ਅਸੀਂ ਮਰਨ ਤੱਕ ਵੀ ਨਹੀਂ ਉੱਠਣਾ। ਜਿੰਨਾ ਚਿਰ ਡੱਲੇਵਾਲ ਸਾਹਿਬ ਬਹਿ ਗਏ, ਅਸੀਂ ਮਗਰੋਂ ਪਾਵਾਂਗੇ। ਅਸੀਂ ਬਿਲਕੁਲ ਇਹ ਪਹਿਲਾਂ ਘਰੋਂ ਧਾਰ ਕੇ ਆਏ ਸੀ। ਅਸੀਂ ਵੀ ਡੱਲੇਵਾਲ ਤੋਂ ਮਗਰੋਂ ਸਾਡੀ ਵਾਰੀ ਆ ਜਾਏਗੀ ਤੇ ਮਗਰੋਂ ਸਾਡੇ ਜਵਾਨਾਂ ਦੀ ਵਾਰੀ ਆ ਜਾਏਗੀ। ਇਹ ਆਹ ਛੱਡਣਾ ਨਹੀਂ, ਧਰਨਾ ਨਹੀਂ ਛੱਡਣਾ ਬਿਲਕੁਲ। ਅਸੀਂ ਉਹਨਾਂ ਨਾਲ ਉੱਥੇ ਵੀ ਬੇਨਤੀ ਕਰਕੇ ਆਏ ਸਾਂ ਡੱਲੇਵਾਲ ਸਾਹਿਬ ਨਾਲ, ਜੇਕਰ ਜਦੋਂ ਤੁਸੀਂ ਚੱਲ ਵਸੇ ਤੇ ਮਗਰੋਂ ਸਾਡੀ ਵਾਰੀ ਆ ਜਾਏਗੀ। ਬਸ ਅਸੀਂ 28 ਬੰਦਿਆਂ ਨਾਂ ਲਿਖਾਏ ਸੀ ਆਪਦੇ ਆਪੋ ਆਪਦੇ। ਪਿੰਡ ਸਾਡਾ ਫਤਿਹਪੁਰ ਮੰਨੀਆਂ ਵਾਲਾ, ਪਰ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ, ਓਨਾ ਚਿਰ ਅਸੀਂ ਉੱਠਣਾ ਨਹੀਂ ਬਿਲਕੁਲ। ਸਾਡਾ ਇਹ ਬੇਨਤੀਆਂ ਨੇ।
ਉੱਥੇ ਤੁਸੀਂ ਕਹਿੰਦੇ ਸੀ ਮੈਂ ਥੋੜੇ ਦਿਨ ਪਹਿਲਾਂ ਹੀ ਉੱਥੋਂ ਵਾਪਸ ਆਇਆ।
ਹਾਂਜੀ, ਆਪਾਂ ਪਰਸੋਂ ਚੌਥ ਆਇਆ ਸੀ।
ਪਰਸੋਂ ਆਏ ਹੋ?
ਹਾਂਜੀ, ਪਰਸੋਂ।
ਉੱਥੇ ਗੱਲਾਂ ਕਿਹੋ ਜਿਹੀਆਂ ਚੱਲੀਆਂ, ਕੀ ਗੱਲਾਂ ਹੋਈਆਂ?
ਉੱਥੇ ਤਾਂ ਗੱਲਾਂ ਜੀ ਇਹੋ ਹੀ ਚੱਲਦੀਆਂ ਪਈਆਂ, ਇਹੋ ਹੀ ਚੱਲਦੀਆਂ ਇਹਨਾਂ ਦੇ। ਜਦੋਂ ਸਾਡੇ ਕੋਲ ਮੀਟਿੰਗ ਕਰਦੇ ਨੇ, ਸਾਨੂੰ ਫਿਰ ਜਿਹੜੇ ਜਥੇਬੰਦੀਆਂ ਵਾਲੇ ਲੀਡਰ ਹੁੰਦੇ ਨੇ, ਉਹ ਅੱਗੇ ਬੈਠ ਜਾਂਦੇ ਨੇ, ਸਾਨੂੰ ਫਿਰ ਪਿੱਛੋਂ ਆਣ ਕੇ ਦੱਸਦੇ ਨੇ ਵੀ ਇਹ ਸਾਡੀਆਂ ਗੱਲਾਂ ਆਹ ਹੁੰਦੀਆਂ ਨੇ ਵੀ ਨਾ ਕੋਈ ਅਜੇ ਤੁਹਾਡੇ ਮਸਲਾ ਹੱਲ ਨਹੀਂ ਹੋ ਰਿਹਾ ਕੋਈ ਵੀ। ਕਿਸੇ ਤਰ੍ਹਾਂ ਇਹ ਮਸਲਾ ਹੱਲ ਨਹੀਂ ਹੋ ਰਿਹਾ। ਪਰ ਅਸੀਂ ਤਾਂ ਇਹੀ ਆਨ ਬੇਨਤੀਆਂ ਕਰਨੇ ਕਿ ਸਾਡਾ ਮਸਲਾ ਹੱਲ ਕਰੋ, ਅਸੀਂ ਸੜਕਾਂ ਤੋਂ ਉੱਠਣ ਵਾਲੇ ਬਣੀਏ, ਅਸੀਂ ਇੱਥੇ ਕੰਨ ਜੁੱਲਿਆਂ 'ਚ ਆਪਦੇ ਰਜਾਈਆਂ 'ਚ ਬਈਏ ਤੇ ਸਾਡੇ ਤੋਂ ਵੇਖੋ ਕੀ ਹਾਲ ਹੋਣ ਡਿਆ। ਅਸੀਂ ਨਾ ਕੋਈ ਜੇ ਕੋਈ ਖਾਣਾ ਦਾਣਾ ਮਿਲਦਾ ਤਾਂ ਲੋਕ ਤਾਂ ਦੇ ਬਰਫੀਆਂ ਮਿਲਦੀਆਂ, ਕੁਛ ਮਿਲਦਾ ਇਹਨਾਂ ਨੂੰ। ਅਸੀਂ ਤਾਂ ਉੱਥੇ ਕਿਸੇ ਵੇਲੇ ਆਪ ਰੋਟੀਆਂ ਪਕਾਉਂਦੇ ਆ, ਆਪ ਕਰਦੇ ਆ, ਆਪ ਅੱਗਾਂ ਬਾਲਦੇ ਆ। ਤੇ ਅਸੀਂ ਜੁੱਲੇ 'ਚ ਬਹਿਣਾ ਤੇ ਅਸੀਂ ਅੱਗਾਂ ਬਾਲਦੇ ਫਿਰਦੇ ਆ। ਸਾਡਾ ਹਾਲ ਵੇਖੋ ਕੀ ਆ।
ਸਾਡਾ ਹਾਲ ਵੇਖੋ ਕੀ ਹੈ। ਤਾਂ ਇੱਕ ਪਾਸੇ ਜਿਹੜਾ ਚਾਹ ਦਾ ਲੰਗਰ ਵੀ ਚੱਲਦਾ ਨਜ਼ਰ ਆਇਆ, ਤਾਂ ਦੂਜੇ ਪਾਸੇ ਜਿਹੜਾ ਚਾਹ ਦਾ ਲੰਗਰ ਹੈ ਉਹ ਵੀ ਚੱਲਦਾ ਨਜ਼ਰ ਆਇਆ। ਤਾਂ ਇਹ ਤਮਾਮ ਤਸਵੀਰਾਂ ਨੇ ਜਿੱਥੋਂ ਦੀਆਂ ਲੰਬੀ ਦੀਆਂ, ਲੰਬੀ ਨੈਸ਼ਨਲ ਹਾਈਵੇ 9 ਦੀਆਂ, ਜਿੱਥੇ ਕਿ ਕਿਸਾਨ ਆਗੂ ਨੇ ਜਿਹੜੇ ਧਰਨੇ ਪ੍ਰਦਰਸ਼ਨ ਤੇ ਬੈਠੇ ਹੋਏ ਨੇ। ਕੈਮਰਾ ਪਰਸਨ ਜਗਮੋਹਨ ਦੇ ਨਾਲ ਜਤਿਨ, ਲੰਬੀ।